ਆਪ ਸਭ ਨੂੰ ਪਤਾ ਹੈ ਕਿ ਬਾਹਰਲੇ ਮੁਲਕ ਵਿੱਚ ਗਏ ਮੁੰਡੇ ਕੁੜੀਆਂ ਆਪਣੇ ਭੈਣ ਭਰਾ ਦਾ ਵਿਆਹ ਔਨਲਾਈਨ ਦੇਖਦੇ ਹਨ, ਕਿਉਂਕਿ ਮਜਬੂਰੀਆਂ ਕਾਰਨ ਇਸੇ ਟਾਈਮ ਆ ਨਹੀਂ ਸਕਦੇ। ਉੱਥੇ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡੇ ਨੇ ਕੈਨੇਡਾ ਬੈਠੇ ਨੇ ਆਪਣੀ ਭੈਣ ਦੇ ਵਿਆਹ ਤੇ ਇੱਕ ਅਜਿਹਾ ਗੀਤ ਗਾਇਆ ਕਿ ਭੈਣ ਭਰਾ ਦਾ ਗੀਤ ਸੁਣ ਕੇ ਭਾਵੁਕ ਹੋ ਜਾਂਦੀ ਆ। ਤੁਸੀਂ ਵੀ ਦੇਖੋ ਪੂਰੀ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਭੈਣ ਦੇ ਵਿਆਹ ਦਾ ਜਿਹਨੂੰ ਸਭ ਤੋਂ ਜ਼ਿਆਦਾ ਚਾਅ ਹੋਵੇ, ਪੰਜਾਬੀਏ ਵੇ ਉਹਨੂੰ ਤੇਰੀ ਨੀ ਪਰਵਾਹ ਹੋਵੇ।
ਸੋ ਸਾਰੇ ਜਾਣੇ ਹੈਲਦੀ ਵਾਰ ਵਾਰ ਦੇਖੋ ਜਰਾ। ਸੋ ਬਹੁਤ ਪਿਆਰੀ ਜੀ ਵੀਡੀਓ ਸਾਡੇ ਵੀਰ ਦੀ।
ਸਾਰਾ ਕੁਝ ਦੱਸੇ ਨਾਲੇ ਤੈਨੂੰ ਰੱਬ ਮੰਨੀ ਬੈਠਾ। ਸੁਣ ਭੈਣ ਮੇਰੀਏ, ਵੀਰ ਤੇਰਾ ਲਾਲ ਪੱਗ ਬੰਨੀ ਬੈਠਾ। ਕੈਨੇਡਾ ਵਿੱਚ ਬੈਠਾ ਲਾਊ ਰੌਣਕਾਂ ਨੀ, ਵੀਰ ਤੇਰਾ ਲਾਲ ਪੱਗ ਬੰਨੀ ਬੈਠਾ। ਸਭ ਨਾਲ ਹੱਸਦੀ ਨੂੰ ਵੇਖਣ ਨੂੰ, ਵੀਰ ਤੇਰਾ ਲਾਲ ਪੱਗ ਬੰਨੀ ਬੈਠਾ।
ਹੈਲੋ ਮੈਮ, ਇੱਥੇ ਸਾਹਮਣੇ ਦੇਖਣਾ ਪਲੀਜ਼।
ਸੋ ਵਾਹ ਜੀ ਵਾਹ, ਕੀ ਬਾਤ ਹੈ ਜੀ! ਬੜੀ ਪਿਆਰੀ ਜੀ ਵੀਡੀਓ ਹੈ, ਸਾਡੇ ਵੀਰ ਨੇ ਸ਼ੂਟ ਕੀਤੀ ਹੈ ਇਸ ਭੈਣ ਵਾਸਤੇ। ਸੋ ਜ਼ੋਰਦਾਰ ਤਾੜੀਆਂ ਮਾਰ ਕੇ ਜਿਹਨੂੰ ਪਸੰਦ ਆਈ ਹੈ। ਸੋ ਬਹੁਤ ਪਿਆਰੀ ਜੀ ਵੀਡੀਓ ਬਣਾਈ ਹੈ ਸਾਡੇ।